ਖੇਤੀ ਕਾਨੂੰਨਾਂ ਦੇ ਖਿਲਾਫ ਬਠਿੰਡਾ ਵਿਖੇ ਵੀ ਚਾਰ ਜਗ੍ਹਾ ਉੱਪਰ ਸੰਗਤ ਮੌੜ ਮੰਡੀ ਅਤੇ ਰਾਮਪੁਰਾ ਫੂਲ ਕਿਸਾਨ ਯੂਨੀਅਨ ਵੱਲੋਂ ਰੇਲ ਪਟੜੀ ਉੱਤੇ ਧਰਨਾ ਲਾਇਆ ਗਿਆ, ਜਿਸ ਵਿੱਚ ਸੈਂਕੜੇ ਨੌਜਵਾਨਾਂ ਅਤੇ ਮਹਿਲਾਵਾਂ ਨੇ ਸ਼ਮੂਲੀਅਤ ਕੀਤੀ।
ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਭਾਰਤ ਦੇ ਵਿੱਚ ਜਿਹੜਾ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਦਾ ਚੱਕਾ ਜਾਮ ਦਾ ਸੱਦਾ ਦਿੱਤਾ ਹੋਇਆ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨੂੰ ਤੁਰੰਤ ਸਰਕਾਰ ਮੰਨੇ। ਲੰਮਾ ਸਮਾਂ ਹੋ ਗਿਆ ਸਾਡੇ ਉਸ ਸੰਘਰਸ਼ ਵਿੱਢੇ ਨੂੰ। ਪਹਿਲਾਂ ਵੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਰੇਲਾਂ ਤੇ ਰਹੇ ਡੇਢ ਮਹੀਨਾ, ਉਦੋਂ ਬਾਅਦ ਜਿਹੜਾ ਸਾਡਾ ਟੋਲ ਪਲਾਜ਼ਿਆਂ ਤੇ ਕਿਸਾਨ ਬੈਠੇ ਆ, ਰਿਲਾਇੰਸ ਪੰਪਾਂ ਤੇ ਬੈਠੇ ਆ, ਮੌਲਾਂ ਤੇ ਬੈਠੇ ਆ। ਅੱਜ ਉਸ ਸੰਘਰਸ਼ ਨੇ ਸਾਰੇ ਭਾਰਤ ਦੇ ਵਿੱਚ ਤਿੰਨ ਸਟੇਟਾਂ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਆ ਮੁਕੰਮਲ ਫ੍ਰੀ ਕੀਤੇ ਆ ਲੋਕਾਂ ਲਈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੱਦੇ ਨੇ ਜਿਹੜਾ ਅੱਜ ਅਸੀਂ ਭਾਰਤ ਦੇ ਵਿੱਚ ਕਰ ਰਹੇ ਹਾਂ ਬਾਰਾਂ ਤੋਂ ਚਾਰ, ਬਹੁਤ ਸਟੇਟਾਂ ਦੇ ਵਿੱਚ ਜਿੱਥੇ ਕਿਤੇ ਪਹਿਲਾਂ ਸਾਡੇ ਸੰਘਰਸ਼ ਦੀ ਗੱਲ ਨਹੀਂ ਗਈ, ਤਾਂ ਅੱਜ ਉਹ ਸਟੇਟਾਂ ਦੇ ਵਿੱਚ ਵੀ ਜਿਹੜਾ ਚੱਕਾ ਜਾਮ ਹੋ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਨੂੰ ਭੁਲੇਖਾ ਸੀ ਬਈ ਕਿਸਾਨ ਖਿੰਡ ਜਾਣਗੇ, ਕਿਸਾਨ ਥੋੜ੍ਹੇ ਰਹਿ ਜਾਣਗੇ, ਤਾਂ ਸਾਡੇ ਪਰਮਾਤਮਾ ਦੀ ਮਿਹਰ ਹੈ ਬਈ ਲਗਾਤਾਰ ਤਿੰਨ ਮਹੀਨੇ ਹੋਣ ਵਾਲੇ ਨੇ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਬੈਠਿਆਂ ਦੇ, ਤਾਂ ਉਸ ਇਕੱਲੇ ਬੈਠੇ ਵੀ ਨਹੀਂ, ਤਾਂ ਬਹੁਤ ਪਰਿਵਾਰ ਸਾਡੇ ਨੌਜਵਾਨ ਉਸ ਮੋਰਚੇ ਦੇ ਵਿੱਚ ਸ਼ਹੀਦ ਹੋ ਚੁੱਕੇ ਆ। ਧੰਨ ਹੈ ਸਾਡਾ ਉਹ ਪਰਿਵਾਰਾਂ ਨੂੰ ਜਿਹੜਾ ਮੋਰਚੇ ਨੂੰ ਠੇਸ ਨਹੀਂ ਪੁੱਜਣ ਦਿੱਤੀ। ਤਾਂ ਇੱਕ ਪਰਿਵਾਰ ਚਲਿਆ ਜਾਣਾ ਘਰੋਂ, ਤਾਂ ਫੇਰ ਦੂਜੇ ਦਿਨ ਭੋਗ ਤੋਂ ਬਾਅਦ ਉਹੀ ਪਰਿਵਾਰ ਜਾ ਕੇ ਉੱਥੇ ਦਿੱਲੀ ਬੈਠਣਾ, ਇਹ ਸਾਡੇ ਲਈ ਬਹੁਤ ਮਾਣ ਦੀ ਤੇ ਸਾਡੇ ਉਹਨਾਂ ਪਰਿਵਾਰਾਂ ਲਈ ਸਿਰ ਵੀ ਝੁਕਦਾ ਹੈ। ਤੇ ਸਰਕਾਰ ਨੂੰ ਚੇਤਾਵਨੀ ਹੈ ਕਿ ਸਰਕਾਰ ਕਿੰਨੀਆਂ ਚਾਲਾਂ ਚੱਲ ਲੇ, ਅਖੀਰ ਨੂੰ ਜਿਹੜੇ ਤਿੰਨੇ ਕਾਨੂੰਨ ਹੈ ਇਹਨੂੰ ਰੱਦ ਕਰਨੇ ਪੈਣੇ ਆ। ਘੋਲ ਕਿੰਨਾ ਲੰਮਾ ਲੈ ਕੇ ਜਾਣਾ, ਕਿੰਨਾ ਲਮਕਾਉਣਾ ਹੈ, ਜਿੰਨਾ ਸਾਡੇ ਤੇ ਪ੍ਰਚਾਰ ਕੀਤਾ ਉਹਨਾਂ ਨੇ, ਇਹ ਮਾਓਵਾਦੀ ਹੈ, ਇਹ ਖਾਲਿਸਤਾਨੀ ਹੈ, ਇਹ ਅੱਤਵਾਦੀ ਹੈ, ਪਰ ਅੱਜ ਭਾਰਤ ਦੇ ਵਿੱਚ ਪਤਾ ਲੱਗ ਗਿਆ ਵੀ ਜਿਹੜਾ ਸੰਘਰਸ਼ ਆ ਉਹ ਕਿਸਾਨਾਂ ਦਾ, ਨਿਰੋਲ ਕਿਸਾਨਾਂ ਦਾ। ਇਹਦੇ ਵਿੱਚ ਵੱਖ-ਵੱਖ ਕਿਸੇ ਸਿਆਸੀ ਪਾਰਟੀਆਂ ਨੇ ਕੋਸ਼ਿਸ਼ ਕੀਤੀ ਇਹਨੂੰ ਆਪ ਦੀ ਚਾਲ ਚੱਲਣ ਨੂੰ, ਕਿਸੇ ਨੂੰ ਅਸੀਂ ਸਟੇਜ ਤੇ ਨਹੀਂ ਬੋਲਣ ਦਿੱਤਾ। ਤਾਂ ਸਾਡੀ ਜਿਹੜੀ ਗਿਣਤੀ ਹੈ ਲਗਾਤਾਰ ਵੱਧ ਰਹੀ ਹੈ, ਪਰ ਚੇਤਾਵਨੀ ਹੈ ਅੱਜ ਭਾਰਤ ਦੇ ਸੱਦੇ ਤੋਂ ਸਰਕਾਰ ਨੂੰ ਤੁਰੰਤ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕਰਨੇ ਚਾਹੀਦੇ ਆ, ਤਾਂ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਹੋ ਕੇ ਨਵਾਂ ਫੈਸਲਾ ਲੈ ਕੇ ਜਿਹੜਾ ਦਿੱਲੀ ਦੇ ਵਿੱਚ ਜਾਣ ਨੂੰ, ਤੇ ਦੂਜੇ ਜਿਹੜੇ ਕਿਸਾਨ ਸਾਡੇ ਸੱਦਾ ਹੈ ਬਈ ਹੁਣ ਘਰਾਂ ਦੇ ਵਿੱਚ ਬੈਠਣ ਦਾ ਸੱਦਾ ਨਹੀਂ, ਜਿਹੜਾ ਕੋਈ ਗਿਆ ਉਹਦਾ ਵੀ ਧੰਨਵਾਦ, ਜਿਹੜਾ ਨਹੀਂ ਗਿਆ ਉਹਦਾ ਵੀ ਧੰਨਵਾਦ, ਪਰ ਹੁਣ ਜਿਹੜਾ ਸਮਾਂ ਉਹ ਮੰਗ ਕਰਦਾ ਹੈ ਬਈ ਦਿੱਲੀ ਦੇ ਵਿੱਚ ਜਾਈਏ ਤਾਂ ਇੱਕ ਪਰਿਵਾਰ ਅਸੀਂ ਇਹ ਫੈਸਲਾ ਕਰਕੇ ਜਾਈਏ ਬਈ ਹੁਣ ਅਸੀਂ ਵਾਪਸ ਨਹੀਂ ਮੁੜਾਂਗੇ। ਲਗਾਤਾਰ ਭਾਵੇਂ ਸਾਨੂੰ ਗ੍ਰਿਫਤਾਰੀ ਦੇਣੀ ਪਵੇ, ਭਾਵੇਂ ਸਾਨੂੰ ਜੇਲ੍ਹ ਜਾਣਾ ਪਵੇ, ਕਿਤੇ ਵੀ ਜਿਹੜੇ ਵਾਪਸ ਨਹੀਂ ਮੁੜਾਂਗੇ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਕਰਦੀ ਸਰਕਾਰ। ਤਾਂ ਇਹ ਫੈਸਲੇ ਹੁਣ ਮਨ ਤੋਂ ਲੈਣੇ ਪੈਣੇ ਆ। ਕਈ ਕਿਸਾਨ ਸਾਡੇ ਇਹੋ ਜਿਹੇ ਆ ਜਿਹੜੇ ਛੱਬੀ ਤਰੀਕ ਤੋਂ ਬੈਠੇ ਆ ਲਗਾਤਾਰ ਦਿੱਲੀ ਦੇ ਵਿੱਚ, ਮੁੜ ਕੇ ਘਰੇ ਨਹੀਂ ਆਏ, ਤਿੰਨ ਮਹੀਨੇ ਲਗਾਤਾਰ ਬੈਠੇ ਨੇ। ਬਹੁਤ ਪਰਿਵਾਰ ਸਾਡੇ ਚਲੇ ਗਏ, ਪਰ ਜਿਹੜਾ ਸਰਕਾਰ ਨੇ ਆਰ ਐਸ ਐਸ ਦੀ ਚਾਲ ਨੇ ਬਹੁਤ ਕੋਸ਼ਿਸ਼ ਕੀਤੀ ਇਸ ਧਰਨੇ ਨੂੰ ਖੰਡਾਉਣ ਨੂੰ ਵੀ ਛੱਬੀ ਤਰੀਕ ਨੂੰ ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਹੁਣ ਜਿਹੜਾ ਮੋਰਚਾ ਸਾਡਾ ਨਰੋਲ ਕਿਸਾਨਾਂ ਦਾ, ਨਰੋਲ ਇਸ ਮੰਗ ਤੇ ਬਈ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਸਾਡਾ ਸੰਘਰਸ਼ ਜਾਰੀ ਰਹੂਗਾ। ਅੱਜ ਦੇ ਰੇਲ ਜਾਮ ਤੋਂ ਸਰਕਾਰ ਨੂੰ ਸਿੱਖ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸੰਘਰਸ਼ ਤੇਜ਼ ਹੋਣਗੇ, ਹੋਰ ਲੰਮੇ ਹੋਣਗੇ, ਸਰਕਾਰ ਨੂੰ ਮਜਬੂਰ ਕਰਾਂਗੇ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਕਰੇ। ਧੰਨਵਾਦ।
ਕੋਟਪੁਰਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਬਠਿੰਡਾ। ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਮੌੜ ਰੇਲਵੇ ਸਟੇਸ਼ਨ ਤੇ ਰੇਲਾਂ ਨੂੰ ਜਾਮ ਕਰੀ ਬੈਠੇ ਹਾਂ। ਮੋਰਚੇ ਦਾ ਸੱਦਾ ਹੈ ਕਿ ਬਾਰਾਂ ਤੋਂ ਚਾਰ ਵਜੇ ਤੱਕ ਇਹਨਾਂ ਰੇਲਾਂ ਨੂੰ ਜਾਮ ਰੱਖਣਾ ਹੈ। ਅਸੀਂ ਉਹ ਸੱਦੇ ਨੂੰ ਲਾਗੂ ਲਾਗੂ ਕਰਿਆ। ਗਾਂਹ ਵੀ ਜਿਹੜੇ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਦੇ, ਉਹਨਾਂ ਨੂੰ ਲਾਗੂ ਕਰਦੇ ਰਹਾਂਗੇ। ਕਿਸਾਨਾਂ ਨੇ ਤਹੱਈਆ ਕੀਤਾ ਵੀ ਜਿੰਨਾ ਚਿਰ ਬਿੱਲ ਵਾਪਸ ਨਹੀਂ ਹੁੰਦੇ, ਘਰ ਵਾਪਸੀ ਨਹੀਂ। ਉੱਥੇ ਜਾਨਾਂ ਬੇਸ਼ੱਕ ਲੱਗ ਜਾਣ, ਪਰ ਅਸੀਂ ਘਰ ਨੂੰ ਵਾਪਸੀ ਨਹੀਂ ਕਰਾਂਗੇ। ਅਸੀਂ ਵੱਧ ਤੋਂ ਵੱਧ ਗਿਣਤੀ 'ਚ ਕਿਸਾਨਾਂ ਨੂੰ ਉੱਥੇ ਭੇਜਿਆ, ਹੋਰ ਵੀ ਲੈ ਕੇ ਜਾਵਾਂਗੇ। ਲਗਾਤਾਰ ਕਾਫਲੇ ਚੱਲਦੇ ਰਹਿਣਗੇ। ਮੌਸਮ ਬਦਲਦੇ ਆ ਤਾਂ ਸਾਡੇ ਉੱਥੇ ਪ੍ਰਬੰਧਕਾਂ ਨੇ, ਸਾਡੇ ਸੇਵਾਦਾਰਾਂ ਨੇ ਉੱਥੇ ਪ੍ਰਬੰਧ ਵੀ ਬਦਲਤੇ। ਜਿਵੇਂ ਪਾਣੀ ਪਹਿਲਾਂ ਬੋਤਲਾਂ ਦਾ ਸੀ, ਹੁਣ ਉੱਥੇ ਆਰਓ ਲੱਗ ਰਹੇ ਹੈ, ਬੰਬੀਆਂ ਲੱਗ ਰਹੀਆਂ, ਜੋ ਪ੍ਰਬੰਧ ਹੋ ਰਹੇ ਆ ਵੱਖੋ ਵੱਖਰੇ ਸਾਰੀਆਂ ਸੰਸਥਾਵਾਂ ਕਰ ਰਹੀਆਂ, ਕਿਸਾਨ ਆਪਣੇ ਲੈਵਲ ਤੇ ਕਰ ਰਿਹਾ ਹੈ, ਪਰ ਅਸੀਂ ਮੋਰਚੇ ਨੂੰ ਠੰਡਾ ਨਹੀਂ ਪੈਣ ਦੇਵਾਂਗੇ। ਜਦ ਤੱਕ ਬਿੱਲ ਵਾਪਸ ਨਹੀਂ ਹੁੰਦੇ, ਘਰ ਵਾਪਸੀ ਨਹੀਂ ਹੋਵੇਗੀ।
ਪੰਜਾਬ ਅਤੇ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਯਤਨਸ਼ੀਲ। ਪੰਜਾਬ ਟਾਈਮਸ ਪੜ੍ਹੋ, ਪੰਜਾਬ ਨਾਲ ਜੁੜੋ।